ਇਸ ਕਰਕੇ ਚਿੱਟੇ ਜਨ ਕੇ ਕੱਪੜੇ ਇਹਨਾਂ ਦਾ ਅਟੈਕ ਕੀਤਾ ਜੋਗੀ ਨੇ ਕੀਤਾ ਇਹ じゃ ਅਟੈਕ ਕਿਤੇ ਜੋਗੀ ਨੇ ਇਹ じゃ ਕਿਤੇ ਅਟੈਕ ਨਹੀਂ ਕੀਤਾ ਚਿੱਟੇ ਜਨ ਕੇ ਕੱਪੜੇ ਬੈੜੇ ਚਿੱਤ ਚਿੱਤ ਬੈੜੇ ਨੇ ਕਠੋਰ ਜੀ ਉਹ ਕਠੋਰ ਨੇ ਦਰਦਈ ਨੇ ਦਿਆਰੀਆਂ ਦਿਆ ਨਹੀਂ ਬਿਲਕੁਲ ਹੁੰਦੀ ਐ ਨਾ ਸੰਤਾ ਚ ਵੇਲੇ ਦਿੱਤ ਕਠੋਰ ਜੀਓ ਤਿੰਨ ਮੁਖ ਨਾਮ ਦਾ ਉਹਨੇ ਮੂੰਹ ਝੁੰਡਾ ਗਿਆ ਉਹਨਾਂ ਵਾਲੇ ਜੱਪਦੇ ਨੇ ਚੌਕੇ ਵਾਲੀ ਮਸਜਿਦ ਦੇ ਮੂੰਹੇ ਹੁੰਦਾ ਰੁਕੋ ਪੇਟ ਨਹੀਂ ਹੁੰਦਾ ਟੋਕੇ ਵਾਲੀ ਮਸਜਿਦ ਦੇ ਪੇਟ ਮਹਿਸਾਜ ਵਿੱਚ ਪੈਦਾ ਦੁੱਧ ਹੀ ਦਿੰਦੀਆਂ ਨੇ ਉੱਦਾਂ ਜਾਂਦਾ ਟੋਕੇ ਵਾਲੀ ਮਸਜਿਦ ਤੇ ਭੱਟੇ ਜੇ ਅੰਦਰ ਜਾਣ ਦਾ ਦੁੱਧ ਨਾ ਪੈਦਾ ਹੋ ਜਾ ਉੱਥੇ ਬਾਈ ਨਾਲ ਉਹ ਜਿਆਦਾ ਟੋਕਾ ਕਰਦੇ ਨੇ। ਅਸ਼ੀਰਦ ਹੈ ਪੱਠੇ ਕੁਦਰ ਦੇ ਟਾਲੀ ਉੱਤੇ ਦਰਦੇ ਦੁੱਧ ਵੀ ਰੰਡੀਆਂ ਕਿਤੇ। ਸਭਾ ਤੇ ਲਾਉਣਾ ਪੈਂਦਾ। ਇਹ ਤਾਂ ਉਹ ਹੀ ਨਾ। ਸੁਤਾ ਜਿਹੜਾ ਖਾਊ ਹਲਪ ਕਰੂ ਉਹ ਲਊ। ਜੇ ਕੋ ਖਾਵੇ ਇਹ ਬਗੁੱਸਾ। ਇਸ ਕਾ ਉਹ ਧਾਰੋ। ਇਹ ਪਾਣਦਾ ਰਬੂ ਨਾਲੇ ਬਾਣੀ। ਦੰਦ ਨਹੀਂ ਆਣ ਦਿੰਦੇ। ਫਿਰ ਮੁਖ ਨਾਮ ਨਾ ਉਪਜੈ। ਭੁੱਖ ਜੂਗੀ। ਜੇ ਦੁੱਧ ਕਿਵੇਂ ਪੈਦਾ ਹੋਊਗਾ? ਦੂਜੇ ਵੇਪੈ ਗੋਰਿਉ ਇਹ ਤਾਂ ਮਾਇਆ ਅੰਦਰ ਤਾਂ ਇਹਨੋਂ ਦੇ ਦੂਜਾ ਕੁਛ ਆਇਆ ਤੁਹਾਡਾ ਮਾਇਆ ਵਾਲਾ ਅੰਦਰ ਤਾਂ ਅੰਦਰ ਤਾਂ ਕਲਕਾਤੀ ਹੈ ਉਧਰ ਕਲਕਾਤੀ ਹੈ ਉਧਰੋਂ ਕਸਾਈ ਨੇ ਕਠੋਰ ਨੇ ਦਰਦਈ ਨੇ ਕਲਕਾਤੀ ਰਾਜੇ ਕਸਾਈ ਅੰਦਰੋਂ ਸਾਰੇ ਕਸਾਈ ਨੇ ਇਹ ਨਹੀਂ ਦੇਖਦੇ ਵੇ ਇਰਾਦਾ ਦਵਾਰ ਲਟਾਇਆ ਹੈ ਟਰੈਕਟਰ ਦੀ ਕਿਸ਼ਤ ਨਹੀਂ ਗਈ ਬਿਆਨ ਨਹੀਂ ਉਹ ਕਹਿੰਦਾ 10 ਬੋਰੀਆਂ ਲੈ ਕੇ ਜਾਵਾਂਗੇ ਅਸੀਂ ਤੇਰੀਆਂ ਘਰ ਦੇ ਬਾਹਲੇ ਕਸਾਈ ਦੇ ਕਸਾਈ ਤੇ ਦੁਰਕੀ ਲੋਕ ਆਦਮਤਿਆ ਕਰ ਕਰਨੇ ਇਹ ਕਹਿੰਦਾ ਤੇਰੀ ਚਾਰ ਬੋਰੀਆਂ ਢੱਕੀਆਂ ਚਾਰੇ ਰੇਵ ਦੇ ਜਾਏ ਜਦਦੇ ਤੇ ਲੋਕ ਉੱਠਦੇ ਇੱਕ ਕਸਾਈ ਨੇ ਸਭ ਸਭ ਤੋਂ ਜ਼ਿਆਦਾ ਕਰਜਾ ਪੰਜਾਬ ਤੇ ਆ ਸਭ ਤੋਂ ਜ਼ਿਆਦਾ ਪੈਸਾ ਬਰਬਾਦ ਇਹਨੂੰ ਨਹੀਂ ਕਰਤਾ ਗੁਰਦੁਆਰੇ ਉਹ ਅਸਿੱਖੀ ਖਤਮ ਹੋ ਗਈ ਜਿੰਨਾਂ ਤੇ ਗੁਰਦਾਰੇ ਵਧੀਆ ਵੜਾ ਉਧਰ ਦੀ ਉਹ ਸਿੱਖੀ ਤਨ ਲਈ ਕਹ ਹੋ ਗਈ ਵੀ ਸਿੱਖੀ ਰੱਦ ਖਤਮ ਲੋਕਾਂ ਦਾ ਬੜਾ ਫੋਟ ਸਿੱਖਾ ਹੈ ਧਾਨ ਕੀਤੇ ਕਰਜੇ ਹੀ ਕਦੇ ਹੋਵੇ ਹੱਥੋਂ ਤੇ ਆ ਕਾਟਾ ਕਰਦੇ ਗੁਰੂ ਤਾਂ ਕਿਹੜੀ ਬਿੜਾ ਇਹਨੂੰ ਸਭ ਝੂਠੇ ਨੇ ਵਰ ਮੱਦਾ ਕੋਈ ਗੱਲ ਨਹੀਂ ਕਿਸਨੂੰ ਪਰਬ ਉਹ ਤਾਂ ਕਬਰਾਂ ਦੇ ਜਾਣ ਵਾਲੇ ਆਂਦੇ ਵੀ ਪੂਰੇ ਹੋ ਜਾਂਦੀਆਂ ਸੁੱਖਾਂ ਕਬਰਾਂ ਦੇ ਦੇ ਜਾਂਦੇ ਤੁਸੀਂ ਕਬਰਾਂ ਦੇ ਬਰਾਬਰ ਬਣਾਤਾ ਗੁਰੂ ਇਹ ਕਬਰ ਦੇ ਬਰਾਬਰ ਬਣਾਤਾ ਕਬਰਾਂ ਦੇ ਕਿਹਾ ਉਹ ਕਿਰਦ ਨੂੰ ਕਹਿੰਦੇ ਸਰ ਵਿੱਚੋਂ ਉਲਟਾ ਬੁੜਿਆ ਉਹਦੇ ਪਰ ਇਦਣ ਵੀ ਬਣ ਗਿਆ ਉਦਣ ਵੀ ਬਣ ਗਿਆ ਬਰਾਬਰ ਹੋ ਗਈ ਗਲਤਫਹਿ ਇਹ ਸਾਰਾ ਪਰਬਜਾਲ ਹੈ ਦੂਜੇ ਵਿਆਪੈ ਚੋਰ ਜੀਓ ਸੇ ਬੋਲਣਾ ਮੁੱਝੇ ਆਪਣਾ ਸੰਤਰੇ ਕੀ ਬੁੱਝਣਾ ਸੀ ਸਿੱਖਣੇ ਕੀ ਬੁੱਝਣਾ ਸੀ ਆਪਣਾ ਬੂਲ ਪਰ ਤੂੰ ਜੋਤ ਸੁਰੂਪ ਹੈ ਨਾ ਆਪਣਾ ਹੂਰ ਪਛਾਣ ਕਰਨਾ ਤੈਸੀ ਤੂੰ ਜਮਿਆ ਕਿੱਥੋਂ ਆਇਆ ਤੇਰਾ ਮਾਂ ਬਾਪ ਕੌਣ ਹੈ ਹੂਲ ਹੁੰਦਾ ਜਿੱਥੋਂ ਪੈਦਾ ਹੋਇਆ ਕੋਈ ਹੂਲ ਹੋਇਆ ਜਿੱਥੋਂ ਕੇਹਦੀ ਪਹਿਲਾ ਜੇ ਭੂਲਣਾ ਮੁਝੇ ਆਪਣਾ ਸੇ ਪਸ਼ੂਆ ਸੇ ਢੋਰ ਜਿਉ ਉਹ ਪਸ਼ੂ ਨਾਲ ਡੰਗਰ ਨੇ ਇਹ ਸਾਰੇ ਸੰਤ ਪਸ਼ੂ ਡੰਗਰ ਨੇ ਕਿਤੇ ਕਪੜਿਆਂ ਨਾਲ ਗੁਰਬਾਣੀ ਕਹਦੀ ਗੁਰਬਾਣੀ ਕੇ ਕਹਣੇ ਵਾਸਤੇ ਜੇ ਤਹੀ ਕੋਈ ਡੰਗਰ ਸਾਬਤ ਕਰੇ ਮੇਰੇ ਉੱਤੇ ਅੱਜ ਅੱਜ ਲੋੜ ਹੈ ਇਮਤਾਨ ਦੇਵੇ ਜੀ ਨੇ ਬਾਸ ਹੁਣ ਜਿਹੜੇ ਬਾਸ ਹੁਣੇ ਇਮਤਾਨ ਦੇਵੇ ਲੈ ਅੱਜ ਕੋਈ ਨਹੀਂ ਲੱਗ ਸਕਦੀ ਇਪਤਾਨ ਲੈ ਸਕਣ ਲੈਣ ਵਾਲੇ ਆ ਗਏ ਇਪਤਾਨ ਲੈਣ ਵਾਲੇ ਆ ਗਏ ਇਹ ਲੈਣ ਉਹ ਇਪਤਾਨ ਪਹਿਲਾਂ ਅਸੀਂ ਲੈਣ ਇਪਤਾਨ ਲੈਣ ਦੇ ਕਾਬਿਲ ਹੋਣਾ ਪਹਿਲਾਂ ਇਹ ਦੇਖੋ ਇਕੱਠੇ ਹੋ ਕੇ ਸਾਰੇ ਇਕੱਠੇ ਹੋ ਕੇ ਸਾਰੇ ਦੇਖ ਲਓ ਵੀ ਅਸੀਂ ਇਪਤਾਨ ਲੈਣ ਦੇ ਕਾਬਿਲ ਹਾਂ ਜਾਂ ਨਹੀਂ